ਹਾਂਜੀ ਵੀਰੇ, ਕੀ ਹਾਲ ਚਾਲ ਨੇ ਜੀ ਸਾਰੇ ਭਰਾਵਾਂ ਦੇ? ਲਓ ਜੀ ਵੀਰੇ, ਤੁਹਾਨੂੰ ਅੱਜ ਆਪਾਂ ਇੱਕ ਗਾਂ ਬਾਰੇ ਦੱਸਣ ਜਾ ਰਹੇ ਹਾਂ ਜੀ। ਇਹ ਗਾਂ ਦਾ ਵੀਰੇ ਕੈਲਸ਼ੀਅਮ ਤੇ ਮੈਗਨੀਸ਼ੀਅਮ ਇੰਨਾ ਘਟ ਗਿਆ ਸੀਗਾ ਕਿ ਗਾਂ ਵੀਰੇ ਘੁੰਡ ਮੋੜ ਗਈ ਤੀ, ਉੱਠਣੋਂ ਵੀਰੇ ਰਹਿ ਗਈ ਤੀ। ਤੁਹਾਡੇ ਸਾਹਮਣੇ ਹਨਾ ਲੰਮੀ ਪਈ ਹੈ ਵੀਰੇ, ਉੱਠਦੀ ਨਹੀਂ ਹੈਗੀ ਤੀ ਵੀਰੇ। ਚਲੋ ਆਪਾਂ ਬੋਤਲਾਂ ਬੋਤਲਾਂ ਲਾਈਆਂ ਨੇ, ਟੀਕੇ ਟੂਕੇ ਲਾਏ। ਉਹ ਤੋਂ ਬਾਅਦ ਵੀਰੇ ਮੈਂ ਜਦੋਂ ਨਾ ਉੱਠੀ, ਬਾਈ ਨੂੰ ਕਿਹਾ ਵੀ ਸਕੰਜਾ ਲੈ ਕੇ ਆ, ਵੀ ਠਾ ਇਹਨੂੰ ਇੱਕ ਵਾਰੀ। ਚਲੋ ਬਾਈ ਸਕੰਜਾ ਲੈਣ ਗਿਆ ਹਨਾ, ਤੇ ਬੰਦੇ ਨੂੰ ਕਿਸੇ ਨੂੰ ਫੋਨ ਲਾਇਆ ਹਸਨਪੁਰ ਵੀ ਵੀਰੇ ਆਪਾਂ ਨੂੰ ਸਕੰਜਾ ਚਾਹੀਦਾ ਹੈਗਾ, ਆਪਣੀ ਗਾਂ ਨਹੀਂ ਉੱਠਣੀ। ਤੇ ਉਹ ਬੰਦਾ ਕੋਈ ਡਾਕਟਰ ਸੀ ਵੀਰੇ, ਮੰਨ ਲੋਕਲ ਸੀਗਾ, ਨਾ ਕੋਈ ਫਾਰਮਾਸਿਸਟ ਸੀ, ਨਾ ਕੋਈ ਬੀਓ ਸੀ।
ਹਾਂਜੀ ਵੀਰੇ, ਆ ਉਹੀ ਗਾਂ ਜੀ ਜਿਹੜੀ ਗਾਂ ਆਪਣੀ ਬੈਠੀ ਸੀਗੀ।
ਤੇ ਉਹ ਕਹਿੰਦਾ ਵੀਰੇ, ਕਹਿੰਦਾ ਵੀ ਤੁਸੀਂ ਗਾਂ ਦੇ ਲਈ ਕੀਤਾ ਕੀ ਆ?
ਤੇ ਗਾਂ ਵੀਰੇ ਬੈਠੀ ਨੂੰ 2 ਦਿਨ ਹੋ ਗਏ ਤੇ ਆਪਾਂ ਦੇ ਟੀਕੇ ਲਾਏ, ਬੋਤਲਾਂ ਲਾਈਆਂ, ਠੀਕ ਹੈ ਜੀ।
ਕਹਿੰਦਾ ਵੀ ਗਾਂ ਦੇਸੀ ਬੋਤਲਾਂ ਲਾਤੀਆਂ।
ਤੇ ਇਹਨੂੰ ਖੜੀ ਕਰਨ ਵਾਸਤੇ ਆਪਾਂ ਸਕੰਜਾ ਵੀ ਲੈ ਕੇ ਆਏ ਤੇ ਦਿਖਾਉਣੇ ਆ ਜੀ।
ਬਾਕੀ ਵੀਰੇ ਸੁਣ ਲਓ ਬਾਈ ਨੂੰ ਡਾਕਟਰ ਕੀ ਕਹਿੰਦਾ ਸੀਗਾ ਜੀ ਤੁਹਾਡੇ
ਤੇ ਸਕੰਜੇ ਨਾਲ ਵੀ ਵੀਰੇ ਗਾਂ ਉੱਠੀ ਨਹੀਂ ਹੈਗੀ ਜੀ।
ਹਾਂਜੀ ਬਾਈ ਜੀ, ਬੋਲੋ ਕੀ ਕਹਿ ਰਹੇ ਬਾਈ?
ਉਹ ਤੋਂ ਬਾਅਦ ਬਾਈ ਨੇ ਆਪਣੇ ਬਾਈ ਨੇ ਕਿਸੇ ਡਾਕਟਰ ਨੂੰ ਫੋਨ ਲਾਇਆ ਸੀਗਾ ਜੀ।
ਅੱਛਾ ਜੀ ਆਪਾਂ
ਉਹਨੇ ਬਾਈ ਨੇ ਪੁੱਛਿਆ ਵੀ ਵੀਰੇ ਸਾਡੀ ਗਾਂ ਬਹਿ ਗਈ ਜੀ। ਉਹ ਬਾਈ ਨੇ ਇਹਨੂੰ ਕਿਹਾ, ਕਹਿੰਦਾ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ ਜੀ। ਅੱਛੀ ਵੀਰੇ, ਕੀ ਕਿਹਾ ਸੀ ਬਾਈ ਨੇ ਜੀ?
ਉਹ ਡਾਕਟਰ ਕਹਿੰਦਾ ਯਾਰ ਕਿ ਇਹਦੇ ਕੈਲਸ਼ੀਅਮ ਜ਼ਿਆਦਾ ਲਾਤਾ ਡਾਕਟਰ ਨੇ, ਤਾਂ ਕਰਕੇ ਨਹੀਂ ਉੱਠਦੀ।
ਠੀਕ ਹੈ ਜੀ। ਠੀਕ ਹੈ ਵੀਰੇ।
ਜੇ ਤਾਂ ਤੁਸੀਂ ਇਹਨੂੰ ਅੱਜ ਅੱਜ ਉਠਾ ਲਿਆ ਤਾਂ ਠੀਕ ਹੈ, ਨਹੀਂ ਇਹਨੇ ਉੱਠਣਾ ਨਹੀਂ।
ਤੇ ਦੇਖੋ ਬਾਈ ਨੇ ਇਹ ਗੱਲ ਕਹੀ ਸੀ ਹਨਾ, ਆ ਬਾਈ ਖਾਣੀ ਵੀ ਰੱਬ ਆ ਵੀਰੇ, ਹੁਣ ਕੀ ਆ ਪਤਾ ਨਹੀਂ ਹੈਗਾ। ਤੇ ਉਹ ਡਾਕਟਰ ਨੇ ਜਿਹਨਾਂ ਨੇ ਕਿਹਾ ਸੀ ਵੀਰੇ, ਆਹ ਤੁਹਾਡੇ ਸਾਹਮਣੇ ਗਾਂ ਖੜੀ ਹੈ, ਤੁਸੀਂ ਦੇਖ ਲਓ ਹਨਾ। ਦੇਖ ਵੀਰੇ, ਤੁਰਦੀ ਫਿਰਦੀ ਹੈ ਵਧੀਆ, ਆਪੇ ਉੱਠੀ ਆ ਵੀਰੇ, ਨਾ ਸਕੰਜੇ ਦੀ ਲੋੜ ਪਈ ਹੈ। ਕੱਲੇ ਟੀਕੇ ਟੀਕੇ ਲਾਏ ਨੇ ਵੀਰੇ, ਬੋਤਲਾਂ ਲਾਈਆਂ ਨੇ। ਉਹ ਪਤਾ ਨਹੀਂ ਵੀਰੇ ਕੌਣ ਦੀ ਬੰਦਾ, ਉਹਨੇ ਕਿਹਾ, ਕਹਿੰਦਾ ਉੱਠਦੀ ਨਹੀਂ ਹੈਗੀ ਹੁਣ ਤਾਂ, ਕਹਿੰਦਾ ਤੁਸੀਂ ਜ਼ੋਰ ਲਾ ਲਓ। ਤੇ ਹੁਣ।